ਹਾਂ ਬਈ, ਹੁਣ ਆਪਾਂ ਲੱਗੇ ਮੱਝਾਂ ਨੂੰ ਪਾਣੀ ਪਿਆਉਣ। ਅੱਜ ਦਾ ਬਲੌਗ ਕਰਨ ਲੱਗੇ ਆਪਾਂ start, third vlog, daily vlog ਆਉਣੇ ਆਪਣਾ ਚਾਹੀਦਾ। ਤੇ ਬਾਕੀ ਆਪਾਂ ਹੁਣ ਗੋਹਾ ਗੋਹਾ ਖਿੱਚਦੇ ਆ। ਹਿੰਦੀ 'ਚ ਬਣਾਇਆ ਕਰਨਾ ਬਲੌਗ ਆਪਾਂ, ਇੱਧਰੋਂ ਹਿੰਦੀ 'ਚ ਬਲੌਗ ਬਣਾਇਆ ਕਰਨਾ। ਅੱਜ ਚੱਲ ਪੰਜਾਬੀ 'ਚ ਸਾਰ ਦਿੰਦੇ ਆ, ਹਿੰਦੀ ਸਾਡੀ ਐਸੀ ਵੈਸੀ ਆ। ਚੱਲ ਆ ਵਿਚਾਰੇ ਇਹਦਾ ਸੱਟ ਸੁੱਟ, ਆ ਇਹਦੇ ਵਿਚਾਰੇ ਦੇ ਸੱਟ ਲੱਗੀ, ਇਹਦਾ ਵੀ ਇਲਾਜ ਕਰਾਉਣਾ ਗਾ ਵਿਚਾਰੇ ਦਾ। ਲੋ ਵੀ ਆਈ ਵੀ ਹੋ ਜਾਂਦਾ ਕਦੇ ਕਦੇ ਡੰਗਰ ਜਿਹਾ। ਕਿੱਧਰ
ਬਹੁਤ
ਇੱਧਰ ਆ ਜਾ। ਇਹਨੇ ਨਹੀਂ ਪੀਤਾ ਪੂਤਾ ਪਾਣੀ ਅੱਜ, ਅਗਲੇ ਨੂੰ ਪਿਆਉਂਦੇ ਆ। ਆਹ ਕਾ ਤੋਂ ਹੈੜ ਤੇ
ਲੈ, ਮੈਂ ਥੋੜਾ ਸੱਟਿਆ ਆਪ ਹੀ ਆ ਗਿਆ।
ਹੋਰ ਕਿਹਨੇ ਹੱਟਿਆ
ਲੈ,
ਹੈ? ਦੋਨੇ ਪਾਸੇ ਹੋ ਗਏ, ਸਾਰੇ ਕੱਪੜੇ ਲਬੇੜ ਲੈਂਦੇ ਅਸੀਂ ਐਂ ਕਰਦੇ ਕਰਦੇ। ਮੇਰੇ ਸਿਰਫ ਇਤਨਾ ਹੈ ਤੁਮਕੋ ਪਿਆਰ ਕਰਤੇ ਹੈਂ। ਹੁਣ ਵਾਰੀ ਦੂਜੀ ਦੀ।
ਹੌਲੀ।
ਚੱਲ ਨੇੜੇ ਨੂੜੇ ਵੀ ਹੋ ਜਾ, ਗਾਇਕੀ ਵੀ ਦਿਖਾਉਣੀ ਆ ਫਿਰ।
ਨਹੀਂ ਨਹੀਂ।
ਕਲਾਕਾਰੀ। ਪੀਲਾ ਪੀਲਾ ਸ਼ੀਓ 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 ਐਂ ਕਹਿਣਾ ਮੰਨਦੀ ਆ ਇਹ। ਲੈ, ਪਹਿਲਾਂ ਸੁੰਘਦੀ ਆ ਵੀ ਜੂਠਾ ਵਾ ਨਹੀਂ। ਮੈਂ ਉਹਨੂੰ ਵੱਢ ਫਿਰ ਜੇ ਮੇਰੇ ਮੇਰਾ ਕੋਈ ਗਲਤ ਗੁਲਤ ਹੋਇਆ ਫੇਰ ਦੇਖ। ਇਹਨਾਂ ਨੂੰ ਦੱਸ ਕਿੱਥੇ ਜਾਣਾ ਅੱਜ? ਅੱਜ ਦਾ ਪ੍ਰੋਗਰਾਮ ਕਿੱਥੇ ਜਾਣਾ? ਤੇਰੇ ਪੁੱਤਰ ਤੂੰ ਹੁਣ ਜਾਣਾ ਬੋਲ। ਕੀ ਐ ਜੇ ਕਰਦਾ?
ਤੂੰ ਹੀ ਬੋਲ ਹੁਣ। ਹੁਣ ਪਾਣੀ ਦਾ ਪਿਆ। ਹੂੰ।
ਚਲੋ ਇਹਨੂੰ ਵੀ ਪਾਣੀ ਪਾ ਦੇਣਾ। ਜੀ ਬੰਨੇਗਾ ਫਿਰ ਕਿੱਥੇ?
ਇਹ ਅੱਛੀ ਮੰਨਣੀ ਆ।
ਹੁਣ ਵਾਰੀ ਇਹਦੀ, ਹੁਣ ਇਹਦੀ ਵਾਰੀ। ਓਏ ਡੰਗਰ ਜੀ ਯੂਰੋ ਮਸਰ ਤੂੰ ਇਤਨਾ।
ਉਹ ਤਾਂ ਸਾਊ ਆ, ਨਹੀਂ ਤਾਂ
ਕੌਣ ਹਾਂ ਲੈ ਸਾਊ ਦੂਜਾ ਲਾ ਲਾ ਹੱਥ।
ਨਾ ਸਾਡੇ ਵਾਲੇ ਲਵੇ ਨੀ ਨਿਕਲ ਦਿੰਦੀ। ਓਹੋ ਨਾ ਜੱਗ ਜਾਂਦੀ ਆ ਸਿੰਘ ਜਿਹਾ ਉਹਦੀ।
ਕਿਵੇਂ
ਇਹਦਾ ਲਵੇ ਨੂੰ ਨਿਕਲ ਦੇ ਦਿੰਦੀ ਆ।
ਹੁਣ ਲੱਗਿਆ ਆਪਾਂ ਇਹਨੂੰ ਪਾਣੀ ਪਿਆਉਣ ਚੋਬਰ ਨੂੰ ਕੱਟਾ।
ਇਹ ਕਟੂਗਾ ਕਟੂ ਚੋਬਰ ਜੀ ਪਾਣੀ ਆਖੀ ਚ ਮਾਰ ਦਾਂਗੇ। ਹਮ ਸੰਗਲ ਪਾਇਆ ਨੀ।
ਇਹ ਡੋਬਣ ਲੱਗਿਆ ਹੈਗਾ ਨਾ
ਹੂੰ। ਪੀਣ ਹੀ ਨਹੀਂ ਲੱਗਿਆ ਉਹ।
ਹੈ,
ਪਾਣੀ ਨਹੀਂ ਪੀਣ ਲੱਗਿਆ।
ਕੋਈ ਨਹੀਂ ਲੱਗ ਰਿਹਾ ਪਾਣੀ।
ਇਹਨੇ ਸੰਗਲ ਨਹੀਂ ਪਾਇਆ ਨੂੰ ਉਹਨੂੰ।
ਕਿਵੇਂ ਕੀ
ਸੰਗਲ ਨਹੀਂ ਪਾਇਆ। ਪੈਸੇ
ਨਾ ਉਹ ਕੀ ਕਰਦਾ?
ਤੈਨੂੰ ਕਿਹਾ ਤਾਂ ਤੇ ਸੱਟ ਲੱਗੀ ਹੋਈ।
ਅੱਛਾ, ਤਾਂ ਹੀ ਨਹੀਂ ਉੱਠਿਆ ਜਾਂਦਾ।
ਸੱਟ ਲੱਗੀ ਕਿਵੇਂ ਪੈ ਜਾਂਦਾ ਇਹਦੇ ਯਾਰ।
ਕਿਵੇਂ ਲੱਗੀ ਏ? ਤਿਲਕ ਗਿਆ।
ਇਹ ਸਾਲਾ ਡਿੱਗ ਪਿਆ ਰਾਤ ਨੂੰ। ਇਹਨੂੰ ਸਹੀ ਰੱਖਿਆ ਕਰ, ਇਹਦੇ ਵੱਲ ਧਿਆਨ ਰੱਖਿਆ ਕਰ ਤੂੰ, ਇਹਦੇ ਵਿੱਚ ਦੀ ਗੱਲਾਂ ਕਰਿਆ ਕਰ ਤੂੰ। ਇਹਦੇ ਇਹ ਤਲਕ ਗਿਆ ਇਹ ਰਾਤ ਨੂੰ। ਆ ਦੇਖ ਹੁਣ ਤੂੰ ਮੈਂ ਤਲਕ ਜਾਣਾ ਜੀ, ਇਹ ਐ ਤਲਕ ਗਿਆ।
ਆਹਾ,
ਇਹਦੇ ਦੋਨੇ ਲੱਤਾਂ ਪਿੱਛੇ ਦਿੱਤੀਆਂ ਨੇ ਇਹ।
ਤਾਂ ਹੀ ਹੂੰ, ਦਵਾਈ ਚੱਲਦੀ ਹੋਊ ਫਿਰ।
ਗਾਇਸ ਲੋਕ, ਗਾਇਸ ਗਾਇਸ ਗਾਇਸ,
ਗਾਈ ਜੀ, ਹੁਣ ਫਿਰ ਗੋਹਾ ਇਕੱਠਾ ਕਰ ਰਿਹਾ।
ਹੂੰ ਗੋਹਾ ਇਕੱਠਾ ਕਰ ਰਹੇ ਹਾਂ ਗਾਇਸ। ਇਦੋਂ ਵਿੱਚ ਮਾਰਨਾਗਾ ਮਾਂਜਾ।
ਵਾਕਰ।
ਕੀ ਮਾਰਨਾ? ਹੁਣ ਦੇਣ ਲੱਗੇ ਕੱਟੇ ਨੂੰ ਦਵਾਈ। ਦੇਖਦਾ ਖਾਂਦਾ ਜਾਂ ਨਹੀਂ। ਲਿਆ ਲਿਆ ਲਿਆ।
ਦਾਣੇ ਚ ਨਹੀਂ ਠੀਕ।
ਲੈ ਜੇ ਕਰਦਾ ਵਧੀਆ ਨੀ ਲੱਗੀ। ਰੁਕ ਜਾ,
ਦਾਣੇ ਦਾਣੇ ਚ ਨਹੀਂ ਠੀਕ।
ਦਾਣਾ ਨਾ ਪਾ ਦੇ ਚ। ਖਾਂਦਾ। ਲਿਆ ਲਿਆ ਭੱਜ ਕੇ। ਮੰਮੀ ਨੂੰ ਲਈ ਵਿੱਚ। ਹਾਂ।
ਚੱਕ ਦੇ ਦੇ।
ਐਂ ਥੋੜੀ ਹੁੰਦਾ ਹੈਗਾ।
ਹੂੰ, ਹੋਰ।
ਹੁਣ ਤੂੜੀ ਭੁੱਕਣ ਲੱਗੇ ਗਾਈ ਉਹਦੇ ਸ- ਆਲੇ ਦੁਆਲੇ ਸਿੱਟਣ ਲੱਗਿਆ ਭੁੱਕਣ ਲਈ।
ਇਹ ਆ ਦੇਖ ਕਿੰਨੀ ਕੁ ਤੂੜੀ ਲੈ
ਉਹ ਫਿਰ ਰੁਕ ਜਾ, ਹੁਣ ਮੈਂ ਕੀ ਕਰਦਾ ਮੈਂ
ਆ ਤਾਂ ਬਾਹਲੀ ਲੈ ਆ, ਥੋੜੀ ਲਿਆਉਣੀ ਸੀ। ਹੈ
ਰੁਕ ਜਾ, ਆ ਜਾ ਓਏ,
ਹੋਰ। ਜਾਣ ਕੇ ਖੇਡੇ ਜੇ ਕਰਦਾ ਇਹ।
ਓਏ, ਹੁਣ ਬਣਾ ਬਣਾਉਣੀ ਸੀ ਵੀਡੀਓ, ਹੁਣ ਵੀਡੀਓ ਬਣਾਉਣੀ ਸੀ।
ਚੱਕ ਉਹ ਗਾਈ ਹੈ ਬਣੀ ਤਾਂ ਜਾਂਦੀ ਆ
ਓਏ ਇਹ ਨਹੀਂ ਪਾਉਣੀ, ਉੱਥੇ ਪਈ ਆ ਪੁਰਾਣੀ ਤੂੜੀ, ਲਿਆ ਕੇ ਨਵੀਂ ਤੂੜੀ ਦਿੱਤੀ।
ਗਾਈ, ਹੋ ਜਾਂਦਾ।
ਆ ਕੜਾਈਏ ਚ ਆ ਹੀ ਪਾ।
ਨਹੀਂ ਬੋਲਦਿਆਂ ਨਹੀਂ ਬਣਾਉਣੀ ਸੀ।
ਉਹ ਆਪ ਚੱਲੀ ਜਾਂਦਾ ਵਿੱਚ ਹੀ
ਅੱਛਾ, ਨਾਲੇ ਆਲੇ ਨਾਲੇ
ਵਿੱਚ ਹੀ ਬੋਲੀ ਆ।
ਵਧੀਆ ਬਣੂ, ਤੂੰ ਦੇਖੀ ਸਹੀ। ਇਹ ਡਾਇਲੋਗ ਬਣਾ। ਆ ਦੇਖੋ ਸਾਡਾ ਜੱਸਾ ਤੂੜੀ ਖੜਾਉਂਦਾ, ਬਹੁਤ ਸਾਫ ਕਰਦਾ ਇਹ ਕੱਟੇ ਦੀ।
ਹਾਂ,
ਸਾਇਲੈਂਟ ਆ ਫੋਨ ਤੇਰਾ?
ਕਿਵੇਂ
ਮੰਨੇ ਦਾ ਆਂਦਾ।
ਕੱਢ ਦੇ
ਮੰਨੇ ਦਾ ਉਹਦਾ
ਹੂੰ, ਕੱਟੇ ਗਿਆ।
ਉਹਦੇ ਲਾਈਏ ਆ। ਮਨਪ੍ਰੀਤ ਮੋਲ ਲਾਉਂਦਾ
ਵੀਡੀਓ ਤਾਂ ਨਹੀਂ ਕੱਟੀ ਗਈ?
ਨਹੀਂ ਨਹੀਂ।
ਆਉਂਦਾ ਸੀ, ਸੁਣ ਲਈ ਆਉਂਦਾ, ਸੁਣ ਲਿਆ ਵੀ।
ਹਾਂ, ਹੁਣ ਨਾ
ਆਇਆ ਤਾਂ ਨਹੀਂ
ਆਇਆ ਹੋਇਆ।
ਐਵੇਂ ਨਹੀਂ। ਇੱਧਰੋਂ ਆਪਣਾ ਕੰਮ ਨਿਬੜ ਚੁੱਕੇ ਗਾਈਜ਼। ਹੁਣ ਆਪਾਂ ਕਿੱਥੇ ਜਾਣਾ? ਇਹਨੂੰ ਇਹਦਾ ਪੇਪਰ ਦਵਾਉਣ ਗਾਈਜ਼ ਕਰ ਲੁਧਿਆਣੇ।
ਲੁਧਿਆਣੇ।
A few moments later.
ਲਾ ਵੀ ਉਧਾਰ ਦੀ ਲੋ ਗਾਈਜ਼, ਹੁਣ ਹੋ ਚੁੱਕਿਆ ਆਪਾਂ ਰੈਡੀ, ਠੀਕ ਹੈ ਨਾ?
ਚੱਲੀ ਜਾਂਦਾ।
ਇਹਦਾ ਕਿਉਂਕਿ ਦਵਾ ਕੇ ਲਿਆਉਣਾ ਪੇਪਰ, ਜਿਹੜਾ ਕੈਮਰਾ ਮੈਨ ਆ। ਲੋ ਵੀ ਗਾਈਜ਼, ਹੁਣ ਉੱਥੇ ਦਿਖਾਉਣਾ ਤੁਹਾਨੂੰ।
ਓਕੇ।
ਚੱਲ ਹਾਂਜੀ, ਹੁਣ ਆਪਾਂ ਟੱਪ ਚੁੱਕੇ ਆਪਣਾ ਸ਼ਹਿਰ, ਆਪਾਂ ਚੱਲੇ ਲੁਧਿਆਣੇ ਦਾ ਪੇਪਰ ਦਵਾਉਣ। ਚੱਕੋ ਫਿਰ ਦੇਖੋ, ਮੀਟਰ ਮੂਟਰ ਇਹਦਾ ਚੱਲਦਾ ਨਹੀਂ। ਜੱਜ ਕਰੋ ਕਿੰਨੇ ਦਾ ਜਾਂਦਾ ਉਹ। ਇਹ ਇਹ ਜਮਾ ਲਵੇ ਆ। ਇਹ ਆ ਸਾਡਾ ਸ਼ੇਰੇ, ਸ਼ੇਰੇ ਹਵਾ ਨਾਲ ਗੱਲਾਂ ਕਰ ਰਿਹਾ ਇਸ ਵਕਤ ਸਾਡਾ ਸ਼ੇਰੇ।
ਅੱਜ ਸਾਰੇ ਪਿੱਛੇ ਹੀ ਛੱਡਣੇ ਆ, ਕੋਈ ਨਹੀਂ ਆਪਾਂ ਅੱਗੇ ਜਾਣ ਦੇਣਾ। ਲਓ ਬਈ, ਆਉਂਦਾ ਨਿਆਰਾ ਕਿ ਨਹੀਂ? ਓ ਨਿਆਰਾ ਆਉਂਦਾ ਕਿ ਨਹੀਂ? ਆ ਰਿਹਾ ਨਿਆਰਾ, ਆ ਰਿਹਾ। ਡਰ ਤਾਂ ਨੀ ਲੱਗ ਰਿਹਾ? ਇਹਦਾ ਦੇਖੀ ਜਾਓ, ਲੱਤਾਂ ਲੈ ਲੈ ਟੁੱਟਣਗੀਆਂ। ਲੱਤਾਂ ਟੁੱਟਣ ਦਾ ਪੂਰਾ ਪੂਰਾ ਪ੍ਰਬੰਧ ਆ, ਜਾਂ ਇਹਦਾ ਪੇਪਰ ਜਾਂ ਇਹ ਹਸਪੀਟਲ। ਹਾਂ ਵੀ ਗਾਈਜ਼, ਆਪਾਂ ਪਹੁੰਚੇ ਨੂਰਪੁਰੇ। ਆਪਾਂ ਨੂੰ ਮਿਲ ਗਿਆ ਆਪਣਾ ਯਾਰ, ਤੁਸੀਂ ਦੇਖੀ ਹੋਣੇ ਮੇਰੇ ਨਾਲ, ਠੀਕ ਹੈ ਨਾ?
ਛਾਕੇ ਜੀ
ਲੋ ਜੀ, ਆ ਆ ਕਿੱਟ ਚ ਪਾ ਰਹੇ ਸਾਰੇ, ਠੀਕ ਹੈ ਨਾ?
ਬਾਈ ਇੱਧਰ ਹੈਗਾ ਉਹਦੇ ਕੋਲ ਸਾਡੇ, ਠੀਕ ਆ। ਬਲੌਗ ਨੂੰ ਉਹ ਤੁਹਾਡਾ ਤੇਰਾ ਭਰਾ ਬਈ ਮੰਨਾ ਖੜਾ, ਉਹ ਦੇਖ,
ਓਏ ਆਓ, ਕਿੱਥੋਂ ਆ ਗਿਆ ਉਹ?
ਉਹਦਾ ਬਾਹਲਾ ਟਾਈਮ ਦਾ ਰੋਕਿਆ ਹੋਇਆ ਤੇ ਗੱਡੀ ਛੋਟੀ ਖੜੀ ਆ।
ਨਹੀਂ, ਮੈਂ ਕਹਿੰਦਾ ਗੱਡੀ ਐ। ਓਏ ਐਡੀ ਛੇਤੀ ਇਹ ਸਾਲਾ ਕਿਵੇਂ ਆ ਗਿਆ? ਪਤਾ ਨਹੀਂ ਬਈ, ਆਪਾਂ ਨੂੰ ਸਭ ਤੋਂ ਪਹਿਲਾਂ ਕਿਵੇਂ ਪਹੁੰਚੇ ਆਪਣੇ ਤੋਂ। ਆ ਸਾਡੇ ਵਾਲਾ ਆਉਂਦਾ ਗਾ ਇੱਧਰੋਂ। ਆ ਆ ਫੁੱਦੂ ਜਿਹੇ ਬੰਦੇ ਨੇ ਦੋ, ਆ ਆ ਸਾਡੇ ਵਾਲਾ ਗਾ, ਆ ਫੁੱਦੂ ਜਿਹੇ ਬੰਦੇ ਇਹ।
ਨਾ ਕਹਿ ਦੂਜੇ ਬੰਦੇ ਕਹੀ ਜਾਂਦਾ ਭੈਣ ਦਾ।
ਦੱਸੋ ਫਿਰ ਹੋਰ ਕਿਵੇਂ ਆ ਫਿਰ ਨਵੀਂ ਤਾਜੀ?
ਉਹ ਭੈਣ ਦਾ ਵੀਰਾ ਆਈ ਕੀਤਾ ਓਏ, ਪੈਰ ਲਾਲਾ, ਪੈਰ ਲਾਲਾ ਯਾਰ।
ਨਹੀਂ ਆ ਫੁੱਦੂ ਆ ਬੜੀ ਬੜੀ ਸਾਡੇ ਵਾਲਾ ਇਹਨੂੰ ਐਂ ਰੱਖੀ ਵੜਿਆ।
ਆ ਦੇਖੋ, ਡੋਲਦਾ ਦੁੱਧ ਕਰਦਾ ਕੰਮ ਉਹੀ।
ਕਰਦਾ ਕੰਮ ਆ ਨਾ ਕੀਤਾ, ਵਾਲੇ ਹੱਥ ਲਾਇਆ। ਆ ਦੇਖੋ ਗਾਈ, ਇਹ ਮੇਨ ਲੱਗੂ ਚੱਲੇ ਹੋ। ਇਹਦਾ ਪੇਪਰ ਤੇ ਹੁਣ ਜਾਂਦਾ ਹੁਣ। ਫੜੀ ਇਹਨੂੰ।
ਕਾਹਦਾ?
ਉਹ ਇਹਨੂੰ ਤਾਂ ਸਾਫ਼ ਕਰਤਾ।
ਆ ਕੀ ਹੋ ਗਿਆ?
ਅਰੇ ਵੇ ਤਾਂ ਭੂਤੇ ਨੇ ਡੋਲ ਹੀ ਗਿਆ।
ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਆ।
ਇਹੀ ਬਲੌਗ ਇਹੀ
ਇਹੀ ਬੰਦੇ ਨੇ ਦੁੱਧ ਦੁੱਧ ਸਾਡਾ ਜਿੰਨਾ ਤੁਸੀਂ ਖਰਾਬ ਕਰਿਆ ਨਾ। ਕਰਦਾ ਬੰਦ।
ਹੋਰ ਮੇਰਾ ਸਾਲੇ ਖਿੱਚ ਲਿਆ ਹੱਥ ਮੇਰਾ। ਠੀਕ ਆ ਨਾ ਬਈ ਗਾਇਸ? ਓਏ ਹੋਰ ਪਾ।
ਹੋਰ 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 ਪਾ ਦਈਏ। ਲਿਆ ਲੈ ਬਾਈ, ਜੱਸੇ ਨੂੰ ਦੁਬਾਰਾ ਫਿਰ ਪਾਉਣ ਲੱਗਿਆ ਸੀ। ਲੈ ਬਾਈ।
ਠੀਕ ਆ ਨਾ ਗਾਇਸ? ਇੱਕ ਹੋਰ ਔਰੇ ਆ ਆ ਜੇ ਚੱਲਣਾ
ਨਹੀਂ, ਇੱਥੇ ਨਹੀਂ ਕੋਈ ਹੈਗਾ।
ਹੈ। ਹੁਣ ਪਾਉਣ ਲੱਗਿਆ ਆਪਾਂ ਗਾਇਸ ਤੇਲ, ਉਹਦੇ ਸਕੈਨਰ 'ਚ ਪਾਉਣ ਲੱਗਿਆ ਪੈਸੇ, ਠੀਕ ਹੈ ਨਾ? ਲੱਗਿਆ ਆਪਾਂ ਹੁਣ ਪੈਟਰੋਲ ਪਵਾਉਣ।
ਲੋ ਵੀ ਆਪਣੇ ਚ ਪੈਣ ਲੱਗਾ ਪੈਟਰੋਲ, ਠੀਕ ਹੈ ਨਾ ਗਾਈਸ? ਸ਼ੇਰੇ ਪੰਜਾਬ ਦੀ, ਆਪਣੇ ਸ਼ੇਰੇ ਦੀ ਸੂਈ ਦੋ, ਦੋ ਨੰਬਰ ਤੇ ਜਾ ਆਪਣੀ। ਪਹਿਲਾਂ ਜਮਾ ਖਾਲੀ ਸੀ ਇਹ। ਕਰੋ ਫਿਰ ਚੈੱਕ ਕੇ ਨਾ, ਸਪੀਡ ਇੱਕੋ ਹੀ ਰੱਖਦੇ ਆਪਾਂ ਜਮਾ ਇੱਕ ਸੌ ਵੀਹ ਦੀ ਤੇ ਜਮਾ ਲਵੇ ਆ ਇਹ। ਲੋ ਵੀ ਗਾਈਜ਼, ਹੁਣ ਆਪਾਂ ਪਹੁੰਚ ਚੁੱਕੇ ਆ। ਆ ਖੜਾ ਕਾ ਪੇਪਰ ਦੇਣ ਵਾਲਾ ਮੁੰਡਾ ਆ ਗਿਆ, ਇਹਦਾ ਕਾਗਜ਼ ਇੱਥੇ ਨਹੀਂ ਪੇਪਰ ਦੇਣਾ। ਇੱਧਰ ਜਾ, ਕੋਈ ਆਉਂਦਾ ਕੁਛ ਜਾਂ ਨਹੀਂ
ਆਉਂਦਾ ਹੋਰ ਆਉਂਦਾ ਨੀ।
ਆਉਂਦਾ? ਨਹੀਂ ਨਕਲ ਨੁਕਲ ਮਾਰ ਲਈ ਚੰਗਾ ਆਸੇ ਪਾਸੇ ਕੁੜੀਆਂ ਤੋਂ ਮਾਰ ਲੇਗਾ। ਓ ਸੰਗ ਲੱਗਦੀ ਆ।
ਉਹੀ ਮਾਰੀ ਮਰੀ ਜਾਣਾ।
ਕਿਉਂ ਹੁਣ ਉੱਲਾ ਦੱਸ? ਗੇਟ ਖੁੱਲ ਗਿਆ, ਆਇਆ ਚੱਲ ਕੇ ਆਈ ਅੰਦਰ। ਓ
Two thousand years.
ਲੋ ਜੀ, ਆਪਣੇ ਵਾਲਾ ਉੜਦੇ ਆ ਪੇਪਰ ਆ ਵੀ। ਕਿੱਦੇ ਹੋਇਆ?
ਵਧੀਆ ਵਧੀਆ ਪੂਰਾ।
ਵਧੀਆ ਹੈ ਪੂਰਾ, ਪੱਕੀ ਗੱਲ ਆ?
ਹਾਂ। ਹੂੰ।
ਜਮਾ ਐਂਡ ਨਕਲ ਵੱਜੀ ਫਿਰ?
ਜਮਾ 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 ਨਾ। ਆਪ ਜਮੀ ਨੀ।
ਨਹੀਂ ਵੱਜੀ? ਜਮਾ ਹੀ ਨਹੀਂ।
ਫਸਟ ਕਲਾਸ ਆ ਲਵੀ ਦਾ ਫੇਰ।
ਪਹਿਲਾਂ ਇਹ ਦੱਸ, ਇੰਨਾ ਟਾਈਮ ਕਾਹਤੋਂ ਲਾ ਕੇ ਆਉਂਦਾ? ਤਾਂ ਹੈ ਨਹੀਂ ਸੀ ਕੁਛ।
ਕਿਉਂ ਨਹੀਂ ਆਉਂਦਾ?
ਕੁੱਤੇ ਆਉਂਦਾ ਸੀ।
ਚੈੱਕ ਕਰਾ ਕੇ ਲਿਆਵਾਂ?
ਲਿਆ ਚੈੱਕ ਕਰਾ ਕੇ।
ਚੱਲ ਚੱਲ ਬਸ ਕਰ ਹੁਣ ਆਇਆ।
ਚਲੋ ਗਾਇਜ਼, ਤੁਹਾਨੂੰ ਮੈਂ ਦਿਖਾਉਣੇ ਆਪਾਂ ਅਗਲਾ ਪ੍ਰੋਸੈਸ। ਆਹ ਦੇਖ ਲਓ ਗਾਇਜ਼, ਆਹ ਬੰਦੇ ਦੀ ਡਰਾਈਵਰੀ, ਐਡਾ ਵੱਡਾ ਐਕਸਪੀਰੀਅੰਸ ਡਰਾਈਵਰ ਇਹਦੇ ਪਿੱਛੇ ਬੈਠਾ। ਗੱਡੀ ਉੱਥੋਂ ਦੇਖ ਲਓ ਜਿੱਥੋਂ ਕੁੜੀਆਂ ਹੀ ਨਹੀਂ ਆਉਂਦੀਆਂ, ਜੇ ਉੱਥੋਂ ਵੀ ਮੁੜਨੀ ਹੋਵੇ ਨਾ, ਇਹਨੇ ਐਂ ਕਹਿ ਦੇਣਾ, ਉਦੋਂ ਗੱਡੀ ਵਿੱਚ ਵੱਜੂ। ਲੈ ਦੱਸ, ਮੜਾ ਚੱਕ ਕੇ ਉਧਰ। ਗਾਇਜ਼ ਇਹ ਦੇਖ ਲਓ, ਲੈ ਇਹੋ ਜਿਹਾ ਬੰਦਾ ਇਹ।
ਤੂੰ ਖਬਰ ਨੂੰ ਮੇਰੇ ਨੂੰ ਕਰ ਰਿਹਾ।
ਕਿਵੇਂ ਕੀ ਕਹਿ ਰਿਹਾ? ਬੋਲੀ ਹੁਣ।
ਇੰਜੋਇਮੈਂਟ ਕਰੋ ਯਾਰ ਡਰਾਈਵਰੀ ਚ।
ਅੱਜ ਗਾਈ ਆ ਗਾਈਜ਼, ਆਹ ਦੇਖ ਲਓ ਇੱਧਰ, ਉਹ ਕੁੜੀ ਕਿੱਥੇ ਗਈ? ਕੁੜੀ ਕੁੜੀ ਵੀ ਨਾ ਗਈ ਇਹਦੇ ਕੋਲੋਂ, ਠੀਕ ਆ ਨਾ? ਇਹ ਤੋਂ ਆਹ ਨੀ ਟੱਪਿਆ, ਨਾਲੇ ਮੈਂ ਕਹੀ ਜਾਂਦਾ ਲੈ ਮੈਨੂੰ ਹੀ ਫੜਾ ਦੇ। ਹੁਣ ਆਪਾਂ ਪਹੁੰਚ ਚੁੱਕੇ ਆਪਣੇ ਰਾਏਕੋਟ ਸ਼ਹਿਰ ਤੇ ਕਰਾਇਆ ਆਪਾਂ ਕੁਲਚੇ। ਲਖਵੀਰਾ ਕਹਿੰਦਾ ਕੁਲਚੇ ਖਾਣੇ ਆ। ਕਿਉਂ ਵੀ ਲਖਵੀਰ ਸਿੰਘ?
ਹੂੰ ਹੂੰ ਜ਼ਰੂਰ।
ਕੁਲਚਿਆਂ ਤੋਂ ਬਿਨਾਂ ਰਾਜੀ ਨਹੀਂ ਨਾ। ਲੋ ਵੀ ਸੇਵਕੋ, ਕੁਲਚੇ ਆਪਣੇ ਹੋ ਚੁੱਕੇ ਨੇ ਰੈਡੀ। ਇੱਧਰ ਕਰ ਵੀ ਦਿਖਾ। ਹਾਂ, ਹੁਣ ਲਖਵੀਰਾ ਵੱਡਾ ਹੈ, ਮੂੰਹ ਕੱਢ ਕੇ ਖਾ ਕੇ ਦਿਖਾਊ। ਖਾ ਕੇ ਦਿਖਾਈ ਲਖਵੀਰੇ, ਦਿਖਾਈ, ਚੱਲ ਖਾ ਕੇ ਦਿਖਾ।
ਨਾ। ਕਾਲ ਚੱਕ ਨਾ
ਕੁਲਚੇ ਖਾ ਕੇ ਗਾਇਜ਼ ਹੁਣ ਗੋਲ ਗੱਪੇ ਖਾਣ ਆਏ ਆ ਅਸੀਂ। ਕਿਹੜੇ ਕਰਾਉਣੇ ਆ ਓਏ? ਬੋਲ ਪਾ, ਕਿਹੜੇ ਕਰਾਉਣੇ? ਇੱਧਰ ਅੱਧਾ ਘੰਟਾ ਹੋ ਗਿਆ ਵੀਡੀਓ ਚਲਾਈ ਮੈਨੂੰ।
ਸੂਜੀ ਵਾਲੇ।
ਸੂਜੀ ਵਾਲੇ।
ਕਰਿਓ ਜੀ ਸੂਜੀ ਵਾਲੇ ਗੋਲ ਗੱਪੇ। ਗੋਲ ਗੱਪੇ ਖਾਣ ਤੋਂ ਪਾਪ ਹੀ ਨਾ ਖਾਂਦੀ ਯਾਰ ਗਾਈਜ਼, ਕਾਹਦਾ ਫਾਇਦਾ। ਰੰਗ ਭੇੜ ਗਿਆ। ਲੋ ਗਾਈਜ਼, ਖੜਕਾ ਗੇਟ। ਗਾਈਜ਼, ਹੁਣ ਆਪਾਂ ਪਹੁੰਚ ਚੁੱਕੇ ਘਰੇ।
ਲੌਕ ਕਰ ਦਿਆ ਜਾਏ।
ਹਾਂ ਹਾਂ, ਚਾਬੀ ਬਸ ਲੋਕ ਇੱਥੇ ਖੜਨਾ ਮੈਂ, ਉਹ ਆਉਂਦਾ ਗਾ ਦੂਜਾ ਹਰਮਨ ਆਉਂਦਾ। ਸਾਡੇ ਫੋਲੋਵਰ ਆ ਰਹੇ ਨੇ, ਬਹਿ ਕੇ ਗੱਲ ਕਰਦੇ ਆ ਫਿਰ। ਚਲੋ ਅੱਜ ਦਾ ਵਲੌਗ ਇੱਥੇ ਸਮਾਪਤ ਕਰ ਰਹੇ ਹਾਂ ਅਸੀਂ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਨਾਲ।